ਲਾਅ ਕਾਲਜ 'ਚ ਕੁੜੀ ਨੂੰ ਗੋਲੀ ਮਾਰਨ ਵਾਲੇ ਮੁੰਡੇ ਦੀ ਮੌਤ। ਤਰਨਤਾਰਨ ਦੇ ਲਾਅ ਕਾਲਜ 'ਚ ਪੜ੍ਹ ਰਹੀ ਇੱਕ ਕੁੜੀ ਨੂੰ ਗੋਲੀ ਮਾਰ ਕੇ ਕਤਲ ਕਰਨ ਤੋਂ ਬਾਅਦ ਖੁਦ ਨੂੰ ਗੋਲੀ ਮਾਰਨ ਵਾਲੇ ਨੌਜਵਾਨ ਪ੍ਰਿੰਸ ਦੀ ਬੁੱਧਵਾਰ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ 'ਚ ਮੌਤ ਹੋ ਗਈ। ਜ਼ਿਕਰਯੋਗ ਹੈ ਕਿ ਪ੍ਰਿੰਸ ਦੇ ਸਿਰ 'ਚ ਗੋਲੀ ਲੱਗੀ ਸੀ, ਜੋ ਆਰ-ਪਾਰ ਹੋ ਗਈ ਸੀ, ਜਿਸ ਕਾਰਨ ਉਸ ਦੀ ਹਾਲਤ ਸ਼ੁਰੂ ਤੋਂ ਹੀ ਗੰਭੀਰ ਬਣੀ ਹੋਈ ਸੀ। ਗੁਰੂ ਨਾਨਕ ਦੇਵ ਹਸਪਤਾਲ ਦੇ ਮੈਡੀਕਲ ਸੁਪਰਡੈਂਟ ਡਾਕਟਰ ਕਰਮਜੀਤ ਸਿੰਘ ਨੇ ਦੱਸਿਆ ਕਿ ਜਦੋਂ ਪ੍ਰਿੰਸ ਨੂੰ ਹਸਪਤਾਲ ਲਿਆਂਦਾ ਗਿਆ ਤਾਂ ਉਸ ਸਮੇਂ ਵੀ ਉਸ ਦੀ ਹਾਲਤ ਬੇਹੱਦ ਨਾਜ਼ੁਕ ਸੀ। ਬੀਤੀ ਸ਼ਾਮ ਤੋਂ ਉਸ ਦਾ ਬਲੱਡ ਪ੍ਰੈਸ਼ਰ ਲਗਾਤਾਰ ਘਟ ਰਿਹਾ ਸੀ ਅਤੇ ਸਾਹ ਲੈਣ 'ਚ ਤਕਲੀਫ ਹੋਣ ਕਾਰਨ ਉਸ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ ਸੀ। ਆਈਸੀਯੂ 'ਚ ਡਾਕਟਰਾਂ ਦੀ ਵਿਸ਼ੇਸ਼ ਟੀਮ ਵੱਲੋਂ ਲਗਾਤਾਰ ਜੱਦੋ-ਜਹਿਦ ਕੀਤੀ ਗਈ, ਪਰ ਉਸ ਦੀ ਮੌਤ ਹੋ ਗਈ।
ਡੈਥ ਤੋਂ ਘੋਸ਼ਿਤ ਕਰ ਦਿੱਤੀ ਗਈ ਡਾਕਟਰਾਂ ਨੇ। ਸ਼ਾਇਦ ਥੋੜੀ ਦੇਰ ਬਾਅਦ ਉਹਨਾਂ ਦੀ ਡੈੱਡ ਬੋਡੀ ਮੁਲਾਹਜ਼ਾ ਹੋਣ ਤੋਂ ਬਾਅਦ ਆ ਜਾਏਗੀ। ਪਰ ਇਹ ਬਹੁਤ ਹੀ ਦੋਵਾਂ ਪਰਿਵਾਰਾਂ ਲਈ ਦੁਖਦਾਈ ਆ, ਕੁੜੀ ਵਾਸਤੇ ਵੀ, ਬੱਚੇ ਆਪਣੇ ਜਵਾਨ ਬੱਚੇ ਆਪਾਂ ਸਕੂਲੇ ਐਜੂਕੇਸ਼ਨ ਵਾਸਤੇ ਤੇ ਉਹਨਾਂ ਦੇ ਫਿਊਚਰ ਵਾਸਤੇ ਭੇਜਦੇ ਆ, ਪਰ ਇਹਨਾਂ ਦਾ ਵੀ ਸਰਵਿਸਮੈਨ ਫਾਦਰ ਹੀ ਜਿਹੜਾ ਬਾਹਰ ਇਹਨਾਂ ਦੇ ਸਿਰ ਤੇ ਡਿਊਟੀ ਕਰ ਰਿਹਾ ਸੀ, ਉਹਨਾਂ ਦਾ ਵੀ ਦੀਵਾ ਬੁਝ ਗਿਆ, ਜਿਹੜਾ ਬਹੁਤ ਹੀ ਇੱਕ ਦਰਦਨਾਕ ਤਰਨਤਾਰਨ ਦੇ ਵਿੱਚ ਹਾਦਸਾ ਹੋਇਆ, ਕਿਉਂਕਿ ਬੱਚੇ ਨੂੰ ਫਿਊਚਰ ਦੇਖਦੇ ਹੋਏ ਇਹਨਾਂ ਨੂੰ ਪੜ੍ਹਾਈ ਕਰ ਰਿਹਾ ਸੀ, ਉਹ ਸਕੂਲ ਚੋਂ ਉਹਦੀ ਲਾਸ਼ ਆਈ ਆ। ਤੇ ਇਹ ਆਪਣੇ ਸਾਰੇ ਗਾਂਹ ਸੱਜਣ ਵੀਰਾਂ ਨੂੰ ਜਾਂ ਕਿਤੇ ਜੋ ਵੀ ਜਵਾਨ ਬੱਚਿਆਂ ਦਾ ਖਿਆਲ ਰੱਖੋ, ਕੇਅਰ ਰੱਖੋ। ਕਿਤੇ ਆਪਾਂ ਸਕੂਲੇ ਭੇਜਦੇ ਆ, ਉਹਨਾਂ ਨੂੰ ਝਿੜਕੋ ਵੀ, ਮਾਰੋ ਵੀ, ਗਲਤ ਜਗ੍ਹਾ ਤੋਂ ਰੋਕੋ ਵੀ, ਪਰ ਉਹਦਾ ਕੇਅਰ ਰੱਖੋ ਕਿ ਕਿਤੇ ਕਿਤੇ ਬੱਚਾ ਕਿਤੇ ਨਾ ਕਿਤੇ ਸਾਡਾ ਡਿਪਰੈਸ਼ਨ 'ਚ ਤੇ ਨਹੀਂ ਜਾ ਰਿਹਾ। ਉਹ ਕੋਈ ਮਾਈਂਡ ਦੇ ਵਿੱਚ ਹੀ ਜਵਾਨੀ ਆ, ਪਿਆਰ ਵਾਲੀਆਂ ਗੱਲਾਂ ਦੇ ਚੱਕਰ 'ਚ ਪੈ ਕੇ ਉਹ ਘੁੰਮਣ ਘੇਰੀ ਦੇ ਵਿੱਚ ਹੀ ਦਿਮਾਗ ਨੂੰ ਘੁਮਾਈ ਗਿਆ। ਹੋ ਸਕਦਾ ਉਹ ਕਿਤੇ ਆਪਣੀ ਸਟ੍ਰੈਸ ਜਿਹੜੀ ਬਾਹਰ ਨਹੀਂ ਕੱਢ ਸਕਿਆ ਤੇ ਉਹ ਇੱਥੋਂ ਤੱਕ ਗਲਤ ਫੈਸਲਾ ਲੈ ਰਿਹਾ, ਤੇ ਕਿਤੇ ਨਾ ਕਿਤੇ ਉਹਦੀ ਹਵਾ ਨਿਕਲੀ ਹੁੰਦੀ, ਕੁਛ ਥੋੜਾ ਮਾਈਂਡ ਉਹਦਾ ਉਹਨੂੰ ਸਹੀ ਗਾਈਡ ਮਿਲੀ ਹੁੰਦੀ ਤੇ ਸ਼ਾਇਦ ਹੋ ਸਕਦਾ ਸੀ ਅੱਜ ਇਹ ਸਟੈਪ ਨਾ ਚੁੱਕਿਆ ਜਾਂਦਾ। ਇਹ ਸਕੂਲਾਂ ਦੇ ਵਿੱਚ ਹੀ ਸਾਨੂੰ ਖਿਆਲ ਰੱਖਣ ਦਾ ਬਹੁਤ ਹੀ ਧਿਆਨ ਹੈ ਵੀ ਬੱਚੇ ਦਾ ਸਾਡਾ ਕਾਲਜਾਂ ਦੇ ਵਿੱਚ ਵੀ ਲੈਵਲ ਕੀ ਚੱਲਣ ਡਿਆ ਆ, ਹੋ ਕੀ ਰਿਹਾ ਆ, ਜਾਂ ਇੱਥੇ ਦੀ ਸਿਚੁਏਸ਼ਨ ਕੀ ਚੱਲ ਰਹੀ ਸਕੂਲ ਦੇ ਵਿੱਚ। ਇਹ ਇਕੱਲਾ ਫੀਸਾਂ ਲੈ ਕੇ ਜਾਂ ਆਪਣਾ ਡਿਗਰੀ ਦੇ ਕੇ ਹੀ ਨਹੀਂ ਪੂਰਾ ਕਰਨਾ ਹੁੰਦਾ, ਬੱਚਿਆਂ ਦੀ ਸਿਚੁਏਸ਼ਨ ਵੀ ਉਹਦੀ ਸ- ਜਿਹੜਾ ਮਾਈਂਡ ਵੀ ਸਮਝਣੀ ਜ਼ਰੂਰੀ ਆ ਕਿ ਬੱਚਾ ਸਾਡਾ ਕਿਸ ਤਰੀਕੇ ਨਾਲ ਜਾ ਰਿਹਾ, ਕਿਉਂਕਿ ਉਹ ਸਕੂਲ 'ਚ ਜਾ ਰਿਹਾ ਹੁੰਦਾ।
ਹਾਂਜੀ, ਜਿਹੜਾ ਪਿਸਟਲ ਜਿਹੜਾ ਵਰਤਿਆ ਗਿਆ ਵਾ, ਉਹਦੇ ਬਾਰੇ ਥੋੜਾ ਦੱਸ ਦਿਓ ਕਿ ਉਹ ਪਿਸਟਲ
ਹਾਂਜੀ, ਪਿਸਟਲ ਬਾਰੇ ਵੀਰ ਜੀ ਅਜੇ ਤੱਕ ਨੌਲੇਜ ਨਹੀਂ, ਕਿਉਂਕਿ ਉਹਨਾਂ ਦੇ ਘਰਦਿਆਂ ਵਿੱਚ ਪਤਾ ਲੱਗੂਗਾ ਵੀ ਕਿਹੜਾ ਹੀ ਜਾਂ ਉਹਨਾਂ ਦਾ ਲੀਗਲ ਹੀ ਜਾਂ ਉਹਨਾਂ ਦੇ ਫਾਦਰ ਦਾ ਹੀ ਸਰਵਿਸ, ਇਹਦੇ ਬਾਰੇ ਆਪਾਂ ਨੂੰ ਕੁਛ ਨਹੀਂ ਨੌਲੇਜ। ਉਹ ਜਦੋਂ ਬਾਅਦ ਦੇ ਵਿੱਚ ਇਨਕੁਆਰੀ ਹੋ ਜਾਂ ਪੁਲਿਸ ਵਾਲੀ ਜਾਂ ਉਹਨਾਂ ਦੇ ਘਰ ਦੇ ਇਹਦੇ ਬਾਰੇ ਦੱਸਣ ਦੇ। ਇਸ ਟਾਈਮ ਇਹੋ ਹੀ ਦੁਖਦਾਈ ਘਟਨਾ ਹੋਈ ਆ ਵੀ ਉਹ ਵੀਰ ਦੀ ਡੈਥ ਹੋ ਗਈ ਆ।
ਕਦੋਂ ਵੀਰ ਜੀ ਆਪਣਾ ਪ੍ਰਿੰਸ ਲੈ ਕੇ ਆਉਣਾ ਇੱਥੇ?
ਜੋ ਸ਼ਾਇਦ ਇੱਕ ਦੋ ਘੰਟੇ ਦੇ ਵਿੱਚ ਇਹਨਾਂ ਦੇ ਗ੍ਰਹਿ ਵਿਖੇ, ਇਹਨਾਂ ਦੇ ਘਰ ਵਿੱਚ ਉਹਨਾਂ ਦੀ ਡੈੱਡ ਬੋਡੀ ਆਏਗੀ ਤੇ ਉਹਨਾਂ ਦੇ ਪਿੰਡ ਦੇ ਵਿੱਚ।
Father father on duty father ਉਹਨਾਂ ਦੇ ਔਨ ਡਿਊਟੀ ਸੀ?
ਹਾਂਜੀ, ਫਾਦਰ ਔਨ ਡਿਊਟੀ ਸੀ ਜੀ।
ਠੀਕ ਹੈ।
ਹਾਂਜੀ, ਬਾਕੀ ਸਾਰਿਆਂ ਅੱਗੇ ਹੱਥ ਜੋੜ ਕੇ ਕਰਦੇ ਹਾਂ ਵੀ ਬੱਚਿਆਂ ਨੂੰ ਝਿੜਕੋ ਵੀ, ਖਿਆਲ ਵੀ ਰੱਖੋ ਤੇ ਸਕੂਲਾਂ ਕਾਲਜਾਂ ਨੂੰ ਵੀ ਇਹ ਨਹੀਂ ਵੀ ਉੱਥੇ ਮੰਡੀਰ ਖਾਨਾ ਹੋ ਜੇ, ਕੋਈ ਪਤਾ ਹੀ ਨਹੀਂ ਲੱਗੇ ਕੀ ਕੱਖ ਹੋ ਰਿਹਾ। ਸ਼ਾਇਦ ਉਹਦੇ ਵਿੱਚ ਵੀ ਕੁਛ ਨਾ ਕੁਛ ਲਾਪਰਵਾਹੀ ਹੈ ਆ, ਦੇਖਿਆ ਜਾ ਸਕਦਾ ਵੀ ਸਾਡੇ ਬੱਚਿਆਂ 'ਚ ਕੀ ਹੋ ਰਿਹਾ। ਇਹ ਤੇ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ।
ਇਹ ਕੱਲਾ ਕੱਲਾ ਬੱਚਾ ਹੈ?
ਕੱਲਾ ਬੱਚਾ ਹੀ ਜੀ, ਉਹਨਾਂ ਦਾ ਤੇ ਪਰਿਵਾਰ ਜਿੰਦਾ ਹੀ ਉੱਜੜ ਗਿਆ ਤੇ ਗਾਂਹ ਉਹਨਾਂ ਦਾ ਫਿਊਚਰ ਕੀ ਹੈ, ਜਿੱਤੇ ਆਸਾਂ ਸੀ ਸਾਰਾ ਖਤਮ ਹੋ ਗਿਆ। ਇੱਕ ਹਿਸਾਬ ਦੇ ਮਾਂ ਪਿਓ ਵੀ ਮਾਰੀ ਗਏ ਦੇ ਕਾਹਦੇ ਜੋਗੇ ਆ ਬੱਚਿਆਂ ਜੋਗੇ।
ਕੀ ਮਤਲਬ?
ਭਾਜੀ, ਬੱਚੇ ਦਾ ਕਰੈਕਟਰ ਇੰਨਾ ਵਧੀਆ ਸੀ ਕਿ ਆਪਣੀ ਗਲੀ ਮੁਹੱਲੇ 'ਚ ਜਦੋਂ ਵੀ ਜਾਣਾ, ਇੱਕ ਰਿਸਪੈਕਟਡ ਬੱਚਾ ਸੀ। ਜਦੋਂ ਜਾਣਾ, ਜਿੰਨੀ ਵਾਰ ਜਾਣਾ, ਵਿਸ਼ ਤੋਂ ਬਿਨਾਂ ਨਹੀਂ ਸੀ ਬੋਲਦਾ, ਭਾਵੇਂ ਪੰਜ ਵਾਰ ਲੱਗਦੀ ਲੰਘ ਜੇ, ਸਤਿ ਸ੍ਰੀ ਅਕਾਲ ਗੋਡੇ ਹੱਥ ਲਾ ਕੇ ਜਾਣਾ। ਪਰ ਇਹ ਬਹੁਤ ਹੀ ਦੁਖਦਾਈ, ਸਾਨੂੰ ਖੁਦ ਨਹੀਂ ਇਹ ਯਕੀਨ ਹੋ ਰਿਹਾ ਵੀ ਇਹ ਬੱਚੇ ਨੇ ਇਹ ਸਟੈਪ ਕਿੱਦਾਂ ਲੈ ਲਿਆ। ਇਦਾਂ ਨਾਈਸ ਬੱਚਾ, ਹੋਣਹਾਰ ਬੱਚਾ ਸੀ। ਕੋਈ ਗਲੀ ਮੁਹੱਲੇ 'ਚ ਕੋਈ ਲੜਾਈ ਜਾਂ ਪਾਟੇਪਨ ਵਾਲਾ ਜਾਂ ਮੁੰ- ਮਧੀੜ ਵਾਲਾ ਜੇ ਵੇਖਿਆ ਜਾਵੇ, ਕੋਈ ਇੱਕ ਪਰਸੈਂਟ ਉਹਦੇ 'ਚ ਚੀਜ਼ ਨਹੀਂ ਸੀ। ਸਾਰੇ ਗਲੀ ਵਾਲੇ ਉਹਦੀ ਤਾਰੀਫਾਂ ਕਰਦੇ ਨਹੀਂ ਥੱਕਦੇ। ਰਿਸਪੈਕਟਡ ਬੱਚਾ ਸੀ, ਪਰ ਆ ਮਾਈਂਡ ਉਹਨੇ ਕਿਹੜੇ ਕਿਧਰ ਨੂੰ ਸੋਚਿਆ, ਇਹ ਸਾਡੇ ਵੀ ਦਿਲੋਂ ਜ਼ਮੀਨ ਪੈਰੋਂ ਜ਼ਮੀਨ ਨਿਕਲ ਗੱਲ ਹੋ ਗਈ ਕਿ ਇਹ ਬੱਚਾ ਕਿਧਰ ਸਟੈਪ ਲੈ ਗਿਆ। ਬਹੁਤ ਵਧੀਆ ਕਰੈਕਟਰ ਵਾਲਾ ਬੱਚਾ ਸੀ।
ਮੇਰਾ ਨਾਮ ਡਾਕਟਰ ਚੰਦਰ ਪ੍ਰਕਾਸ਼ ਹੈ, ਮੈਂ ਇੱਥੇ ਸੀਨੀਅਰ ਰੈਸੀਡੈਂਟ ਹਾਂ ਅ, ਤੇ ਕੱਲ ਆਪਣੇ ਕੋ ਸਾਢੇ ਅੱਠ ਵਜੇ ਬੋਡੀ ਆਈ ਹੈ। ਅ, ਇੱਥੇ ਗੁਰੂ ਨਾਨਕ ਹਸਪਤਾਲ 'ਚ ਐਡਮਿਟ ਸੀਗਾ, ਅ, ਸ਼ਾਇਦ ਦੋ ਦਿਨਾਂ ਤੋਂ ਐਡਮਿਟ ਸੀਗਾ ਬੰਦਾ, ਠੀਕ ਹੈ। ਔਰ ਕੱਲ ਨਾਮ ਹੈ ਉਹਦਾ ਪ੍ਰਿੰਸ ਰਾਜ ਸਿੰਘ ਸਨ of Jagneet Singh ਤੇ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਸੀਗਾ।
ਤੇ ਸਰ, ਕਦੋਂ ਰਾਤੀ ਬੋਡੀ ਆਈ ਤੁਹਾਡੇ ਕੋਲ?
ਹਾਂਜੀ, ਰਾਤੀ ਬੋਡੀ ਆਈ ਹੈ ਸਾਢੇ ਅੱਠ ਵਜੇ।
ਸਰ, ਉਸ ਤੋਂ ਬਾਅਦ
ਕੀ ਹਾਲਾਤ ਸੀ ਸਰ ਬੋਡੀ ਦੇ, ਕੁਝ ਪਤਾ?
ਹਾਲਾਤ ਰਾਤੀ ਹਜੇ ਆਪਾਂ ਚੈੱਕ ਨਹੀਂ ਕੀਤੀ ਹੈ, ठीक है। अ, सीधा वहाँ से ब्रॉट डेड होके वहाँ से मुलाजिम ने यहाँ पे कैंडी के अंदर हम अपने को बॉडी जमा कराई है। हालात ਆਪਾਂ पोस्टमार्टम ਕਰਨ ਵੱਲੋਂ ਆਪਾਂ ਹਾਲਾਤ ਦੇਖਾਂਗੇ।
ਫਿਲਹਾਲ ਸਰ, ਪਰਿਵਾਰਿਕ ਮੈਂਬਰ ਉਸ ਤੇ ਕੋਈ ਪਹੁੰਚੇ ਨਹੀਂ?
नहीं, अभी तक कोई पर, अ, कोई मेंबर नहीं है।
ਕੋਈ ਪੁਲਿਸ ਪੁਲਿਸ
पुलिस मेंबर्स भी कोई अभी तक आए नहीं है।
ਸਰ, ਕਾਰਵਾਈ ਕਿਵੇਂ ਹੁੰਦੀ ਹੈ? ਗੱਲ ਕਰੀਏ ਤਾਂ ਕਿ ਬੋਡੀ ਨੂੰ ਹੱਥ ਲਗਾਉਣ ਤੋਂ ਪਹਿਲਾਂ, ਪੋਸਟਮਾਰਟਮ ਕਰਨ ਤੋਂ ਪਹਿਲਾਂ ਕਿਹਦੀ ਹਦਾਇਤ ਹੁੰਦੀ ਹੈ ਜਾਂ ਪੁਲਿਸ ਇੱਥੇ ਪਹੁੰਚਦੀ ਹੈ ਜਾਂ ਇਸ ਦਾ?
ਪਰਿਵਾਰ ਵੱਲੋਂ ਦੀ ਪਹਿਲੇ ਰਜ਼ਾਮੰਦੀ ਹੁੰਦੀ ਤਾਂ ਹੀ ਪੋਸਟਮਾਰਟਮ ਹੁੰਦਾ।
हाँ जी, अ, परिवार की रजामंदी इस केस में नहीं होती है। जो मेडिको लीगल केसेस होती है, इसमें पुलिस अपने हमारे पास आके रिक्वेस्ट करती है, हमारे पास पेपर सबमिट कराती है। पेपर सबमिट कराने तो बाद ਆਪਾਂ पोस्टमार्टम के लिए अ, जो हेड साहब है उन्हें तो अ, अ, उन, उनके रिक्वेस्ट पे हम पोस्टमार्टम करते हैं।
Thank you sir.
ਠੀਕ ਹੈ, thank you.